ਚੌਵੀ ਦੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਅਸੀਂ ਤੁਹਾਨੂੰ ਅੱਜ ਅਜਿਹੇ ਸ਼ਖਸ ਦੇ ਨਾਲ ਗੱਲਬਾਤ ਕਰਾਵਾਂਗੇ ਜਿਹੜੇ ਕਿ ਨਵਾਂ ਸ਼ਹਿਰ ਤੋਂ ਜ਼ਿਲ੍ਹਾ ਜਨਰਲ ਸਕੱਤਰ ਹਨ, ਜਿਨ੍ਹਾਂ ਦਾ ਨਾਮ ਹੈ ਦਿਨੇਸ਼ ਭਾਰਦਵਾਜ, ਜਿਹੜੇ ਕਿ ਐਡਵੋਕੇਟ ਵੀ ਹਨ ਤੇ ਕਾਫੀ ਸਮੇਂ ਤੋਂ ਸਮਾਜ ਸੇਵੀ ਕੰਮਾਂ ਦੇ ਵਿੱਚ ਇਹ ਵਿਚਰਦੇ ਰਹਿੰਦੇ ਹਨ। ਐਡਵੋਕੇਟ ਸਾਹਿਬ, ਤੁਹਾਡਾ ਸਵਾਗਤ ਹੈ ਜੀ। Today Punjab ਚੌਵੀ ਦੇ ਨਾਲ ਤੁਹਾਡੀ ਇਹ ਫਸਟ ਇੰਟਰਵਿਊ ਹੈਗੀ ਆ ਤੇ ਤੁਹਾਨੂੰ ਵੀ ਮੁਬਾਰਕਾਂ, ਕਿਉਂਕਿ ਤੁਸੀਂ ਹਮੇਸ਼ਾ Today Punjab ਚੌਵੀ ਨੂੰ ਸਪੋਰਟ ਕਰਦੇ ਰਹੇ ਹੋ। ਤੇ ਕੀ ਕਹਿਣਾ ਚਾਹੁੰਦੇ ਹੋ ਸਰ? ਪਹਿਲਾਂ ਮੈਂ ਗੱਲ ਕਰੂੰਗਾ ਤੁਹਾਡੇ ਜੀਵਨੀ ਨੂੰ ਲੈ ਕੇ। ਤੁਸੀਂ ਅੱਜ ਐਡਵੋਕੇਟ ਦੇ ਪ੍ਰੋਫੈਸ਼ਨਲਿਜ਼ਮ ਤੇ ਹੋ ਤੇ ਇਸ ਦੇ ਨਾਲ ਨਾਲ ਤੁਸੀਂ ਬੀਜੇਪੀ ਦੇ ਜਨਰਲ ਸਕੱਤਰ ਵੀ ਹੋ ਨਵਾਂ ਸ਼ਹਿਰ ਤੋਂ। ਅੱਜ ਸ਼ੁਰੂਆਤ ਕਰਾਂਗੇ, ਤੁਹਾਡੀ ਜੀਵਨੀ ਤੋਂ ਸ਼ੁਰੂਆਤ ਕਰਾਂਗੇ। ਕੀ ਤੁਸੀਂ ਸੰਘਰਸ਼ ਹੰਢਾਇਆ ਜੀਵਨ ਦੇ ਤਹਿਤ, ਸਾਰਾ ਜਾਣਕਾਰੀ ਸਾਂਝੀ ਕਰਿਓ।
ਮੋਹਿਤ ਜੀ, ਪਹਿਲਾਂ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਇਸ ਚੈਨਲ ਦੀਆਂ ਲੱਖ ਲੱਖ ਵਧਾਈਆਂ। ਜੀਵਨ ਹਰੇਕ ਦਾ ਸੰਘਰਸ਼ਪੂਰਨ ਹੁੰਦਾ ਹੈ। ਹਰੇਕ ਦੇ ਜੀਵਨ ਦੇ ਵਿੱਚ ਜੋ ਸੰਘਰਸ਼ ਦਾ ਦਾਇਰਾ ਹੁੰਦਾ, ਉਹ ਅਲੱਗ-ਅਲੱਗ ਤਾਂ ਹੋ ਸਕਦਾ, ਲੇਕਿਨ ਸੰਘਰਸ਼ ਹਰੇਕ ਦੇ ਜੀਵਨ ਦੇ ਵਿੱਚ ਹੁੰਦਾ ਹੈ। ਜੀਵਨ ਦੇ ਵਿੱਚ ਸੰਘਰਸ਼ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸੰਘਰਸ਼ ਤੋਂ ਨਿਖਰ ਕੇ ਹੀ ਬੰਦਾ ਸਫਲਤਾ ਪ੍ਰਾਪਤ ਕਰਦਾ ਹੈ। ਜੇ ਮੈਂ ਆਪਣੇ ਬਾਰੇ ਦੱਸਾਂ, ਸੰਘਰਸ਼ ਪੂਰਨ ਜੀਵਨ ਇਸ ਤਰ੍ਹਾਂ ਦਾ ਨਹੀਂ ਰਿਹਾ ਕਿ ਸਾਨੂੰ ਬਹੁਤ ਔਖਾ ਹੋਣਾ ਪਿਆ।
ਜੀ।
ਪਰਮਾਤਮਾ ਦੀ ਕਿਰਪਾ ਨਾਲ ਔਰ ਸਾਡੇ ਘਰਦਿਆਂ ਨੇ ਸਾਨੂੰ ਜੋ ਸਾਡੀਆਂ ਉਸ ਵੇਲੇ ਯੋਗ ਔਰ ਜਾਇਜ਼ ਲੋੜਾਂ ਸੀ, ਉਹਨਾਂ ਨੇ ਹਮੇਸ਼ਾ ਪੂਰੀਆਂ ਕੀਤੀਆਂ। ਪੜ੍ਹਾਉਣ ਲਿਖਾਉਣ ਦੇ ਲਈ ਵੀ ਜੋ ਵੀ ਜਾਇਜ਼ ਸੀ ਸਾਡੀਆਂ ਜ਼ਰੂਰਤਾਂ, ਉਹ ਹਮੇਸ਼ਾ ਪੂਰੀਆਂ ਹੁੰਦੀਆਂ ਆਈਆਂ। ਲੇਕਿਨ ਘਰਦਿਆਂ ਨੇ ਸਾਨੂੰ ਸਕੂਲ ਦੇ ਵਿੱਚ ਪਾਇਆ, ਲੇਕਿਨ ਸਕੂਲ ਦੇ ਵਿੱਚ ਪੜ੍ਹਨਾ ਵੀ ਪੜ੍ਹਨਾ ਵੀ ਮਿਹਨਤ ਵੀ ਕਰਨਾ, ਉਹ ਵੀ ਇੱਕ ਤਰ੍ਹਾਂ ਦਾ ਸੰਘਰਸ਼ ਸੀ। ਦਸਵੀਂ ਤੱਕ ਅਸੀਂ ਅੱਛੀ ਤਰ੍ਹਾਂ ਪੜ੍ਹੇ, ਫਿਰ ਖਾਲਸਾ ਕਾਲਜ ਗੜ੍ਹਸ਼ੰਕਰ ਦੇ ਵਿੱਚ ਪੜ੍ਹਾਈ ਪੂਰੀ ਕੀਤੀ। ਉਸ ਤੋਂ ਬਾਅਦ ਹੋਰ ਉੱਚੀ ਵਿੱਦਿਆ ਲੈਣ ਦੇ ਲਈ, ਕਿ ਉਹ ਮੇਰਾ ਸ਼ੁਰੂ ਤੋਂ ਇੰਟਰਸਟ ਸੀ ਕਿ ਮੈਂ ਇਸ ਵਕਾਲਤ ਦੇ ਪੇਸ਼ੇ ਵਿੱਚ ਜਾਵਾਂ, ਤਾਂ ਫਿਰ ਮੈਂ ਹਿਮਾਚਲ ਪ੍ਰਦੇਸ਼ ਯੂਨੀਵਰਸਿਟੀ ਸ਼ਿਮਲਾ ਵਿਖੇ ਆਪਣੀ ਲਾਅ ਪੂਰੀ ਕੀਤੀ ਹੈ ਤੇ ਉਸ ਤੋਂ ਬਾਅਦ ਸੰਨ ਦੋ ਹਜ਼ਾਰ ਸੱਤ ਤੋਂ ਅੱਜ ਇਸ ਫੀਲਡ ਦੇ ਵਿੱਚ ਮੈਂ ਕੰਮ ਕਰ ਰਿਹਾ ਹਾਂ। ਇਸ ਤੋਂ ਇਲਾਵਾ ਮੈਂ ਆਪਣੇ ਸਾਰਵਜਨਿਕ ਜੀਵਨ ਦੇ ਵਿੱਚ ਵੀ ਅਸੀਂ ਲੋਕਾਂ ਦੇ ਨਾਲ ਥੋੜ੍ਹਾ ਬਹੁਤਾ ਜੁੜੇ ਰਹੇ ਹਾਂ। ਇਹ ਨਹੀਂ ਹੈ ਕਿ ਅਸੀਂ ਬਹੁਤ ਬੜੇ ਸਮਾਜ ਸੇਵਕ ਹੈ। ਸਮਾਜ ਸੇਵਕ ਕਹਾਣਾ ਕਹਾਣਾ ਸੌਖਾ, ਲੇਕਿਨ ਸਮਾਜ ਸੇਵਕ ਬਣਨਾ, ਮੋਹਿਤ ਜੀ, ਬਹੁਤ ਔਖਾ ਹੁੰਦਾ ਹੈ। ਅਸੀਂ ਆਪਣੇ ਨਾਮ ਦੇ ਨਾਲ ਸਮਾਜ ਸੇਵਕ ਲਗਾ ਕੇ ਬੜਾ ਖੁਸ਼ ਹੋ ਜਾਂਦੇ, ਪਰ ਸਮਾਜ ਸੇਵਕ ਜੋ ਅਸਲ ਦੇ ਵਿੱਚ ਨੇ, ਅਸੀਂ ਉੱਦਾਂ ਦੇ ਕਦੀ ਵੀ ਨਹੀਂ ਬਣ ਸਕਦੇ। ਫਿਰ ਵੀ ਸਾਰਵਜਨਿਕ ਜੀਵਨ ਦੇ ਵਿੱਚ ਮੈਂ ਦੋ ਹਜ਼ਾਰ ਇੱਕ ਦੇ ਵਿੱਚ ਬਜਰੰਗ ਦਲ ਦੇ ਸਹਿ ਸੰਯੋਜਕ ਦੇ ਨਾਤੇ ਤੋਂ ਆਪਣਾ ਸਾਰਵਜਨਿਕ ਜੀਵਨ ਸ਼ੁਰੂ ਕੀਤਾ। ਹਿਮਾਚਲ ਪ੍ਰਦੇਸ਼ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਹੋਏ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ, ਜੋ ਕਿ ਇੱਕ ਵਿਦਿਆਰਥੀਆਂ ਦਾ ਇੱਕ ਵਿੰਗ ਹੈ, ਉਹਦੇ ਉਹਦਾ ਕਾਰਜਕਰਤਾ ਰਿਹਾ ਔਰ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਵੱਲੋਂ ਹਿਮਾਚਲ ਪ੍ਰਦੇਸ਼ ਯੂਨੀਵਰਸਿਟੀ ਦੇ ਵਿੱਚ ਦੋ ਵਾਰ ਇਲੈਕਸ਼ਨ ਲੜਿਆ। ਉਸ ਤੋਂ ਬਾਅਦ ਮੈਂ ਫਿਰ ਆਪਣੇ ਵਕਾਲਤ ਪੂਰੀ ਕਰਕੇ ਆਪਣੇ ਸਾਰਵਜਨਿਕ ਜੀਵਨ ਨੂੰ ਛੱਡ ਕੇ ਆਪਣੇ ਪ੍ਰੋਫੈਸ਼ਨਲ ਜੀਵਨ ਦੇ ਵਿੱਚ ਆਇਆ। ਸੰਨ ਦੋ ਹਜ਼ਾਰ ਤੇਰਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲ ਤੋਂ ਮੈਨੂੰ ਮੰਡਲ ਸਾਹਵਾ ਦਾ ਪ੍ਰਧਾਨ ਲਗਾਇਆ ਗਿਆ ਤੇ ਦੋ ਹਜ਼ਾਰ ਸੋਲਾਂ ਤੱਕ ਮੈਂ ਤੇਰਾਂ ਤੋਂ ਸੋਲਾਂ ਤੱਕ ਭਾਰਤੀ ਜਨਤਾ ਪਾਰਟੀ ਬਤੌਰ ਮੰਡਲ ਪ੍ਰਧਾਨ ਪਾਰਟੀ ਦੀ ਸੇਵਾ ਕੀਤੀ। ਉਸ ਤੋਂ ਬਾਅਦ ਸੋਲੀਸਿਟਰ ਜਨਰਲ ਸ਼੍ਰੀ ਸਤਿਆਪਾਲ ਜੈਨ ਜੀ ਔਰ ਭਾਰਤ ਸਰਕਾਰ ਵੱਲ ਤੋਂ ਮੈਨੂੰ ਐਡੀਸ਼ਨਲ ਸਟੈਂਡਿੰਗ ਕੌਂਸਲ ਲਗਾਇਆ ਗਿਆ ਭਾਰਤ ਸਰਕਾਰ ਦਾ।
ਜੀ।
ਤੇ ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਮੈਂ ਮੁੜ ਆਪਣੇ ਸਾਰਵਜਨਿਕ ਜੀਵਨ ਦੇ ਵਿੱਚ ਆਇਆ, ਜਿਸ ਦੇ ਵਿੱਚ ਮੈਂ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਨਵਾਂਸ਼ਹਿਰ ਦਾ ਵਾਈਸ ਪ੍ਰਧਾਨ ਰਿਹਾ। ਉਸ ਤੋਂ ਬਾਅਦ ਮੈਂ ਭਾਰਤੀ ਜਨਤਾ ਪਾਰਟੀ ਨਵਾਂਸ਼ਹਿਰ ਦਾ ਹੀ ਅਫੀਸ਼ੀਅਲ ਪ੍ਰਵਕਤਾ, ਸਪੋਕਸਮੈਨ ਰਿਹਾ ਤੇ ਦੋ ਵਾਰ ਆ ਮੇਰੀ ਦੂਸਰੀ ਟਰਮ ਹੈ, ਮੈਂ ਬਤੌਰ ਜ਼ਿਲ੍ਹਾ ਜਨਰਲ ਸਕੱਤਰ ਪਾਰਟੀ ਦੀਆਂ ਸੇਵਾਵਾਂ ਕਰ ਰਿਹਾ ਹਾਂ। ਤੇ ਸੰਘਰਸ਼ ਲਈ ਗੱਲ ਕੀਤੀ ਜਾਵੇ, ਅਸੀਂ ਵਿਦਿਆਰਥੀ ਜੀਵਨ ਦੇ ਵਿੱਚ ਆਪਣੇ ਵਿਦਿਆਰਥੀਆਂ ਦੇ ਲਈ ਜੋ ਸਾਡੀਆਂ ਉਸ ਵੇਲੇ ਔਕੜਾਂ ਆਉਂਦੀਆਂ ਸੀ, ਉਹਨਾਂ ਦੇ ਲਈ ਕਾਫੀ ਅਸੀਂ ਸੰਘਰਸ਼ ਕੀਤਾ, ਐਜੀਟੇਸ਼ਨ ਵੀ ਕੀਤੇ ਔਰ ਮੈਨੂੰ ਇਸ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਉਸ ਐਜੀਟੇਸ਼ਨ ਦੇ ਵਿੱਚ ਅਸੀਂ ਸਫਲ ਹੋਏ। ਸਾਡੀਆਂ ਜੋ ਵੀ ਮੰਗਾਂ ਸੀ, ਪ੍ਰਸ਼ਾਸਨ ਨੇ ਝੁੱਕ ਕੇ ਜਾਂ ਜਿਸ ਤਰ੍ਹਾਂ ਵੀ ਢੰਗ ਦੇ ਨਾਲ ਪ੍ਰਸ਼ਾਸਨ ਨੇ ਸਾਡੀਆਂ ਸਾਰੀਆਂ ਮੰਗਾਂ ਮੰਨੀਆਂ ਸੀ ਤੇ ਹੁਣ ਸਾਡਾ ਜੀਵਨ ਚੱਲ ਰਿਹਾ ਹੈ ਤੇ ਅਸੀਂ ਆਮ ਸਮਾਜ ਦੇ ਵਿੱਚ ਅਸੀਂ ਲੋਕਾਂ ਲਈ ਵੀ ਕੰਮ ਕਰ ਰਹੇ ਹਾਂ, ਆਪਣਾ ਪਰਿਵਾਰ ਵੀ ਪਾਲ ਰਹੇ ਹਾਂ। ਸਮਾਜ ਸੇਵਾ ਔਰ ਪਰਿਵਾਰ ਸੇਵਾ ਦੋਵੇਂ ਬਰਾਬਰ ਚੱਲ ਰਹੀ ਹੈ।
ਤੁਹਾਨੂੰ ਬਹੁਤ ਹੀ ਅਹਿਮ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਹੈ ਜ਼ਿਲ੍ਹਾ ਜਨਰਲ ਸਕੱਤਰ ਨਵਾਂ ਸ਼ਹਿਰ ਦੀ ਭਾਜਪਾ ਪਾਰਟੀ ਦੇ ਵੱਲੋਂ, ਤੇ ਉਸ ਜ਼ਿੰਮੇਵਾਰੀ ਲਈ ਕੀ ਕੁਝ ਕੀਤਾ ਗਿਆ ਤੁਹਾਡੇ ਵੱਲੋਂ? ਹਲਕਾ ਬਲਾਚੌਰ ਦੀ ਗੱਲ ਕਰੀਏ, ਹਲਕਾ ਬਲਾਚੌਰ ਨਵਾਂ ਸ਼ਹਿਰ ਦੇ ਲਈ ਕੀ ਕੁਝ ਕੀਤਾ ਗਿਆ?
ਮੋਹਿਤ ਜੀ, ਜੋ ਭਾਰਤੀ ਜਨਤਾ ਪਾਰਟੀ ਹੈ ਉਸ ਬਾਰੇ ਇਹ ਗੱਲ ਕਹਿਣੀ ਕਿ ਉਹ ਕਿਸ ਬੰਦੇ ਨੂੰ ਕਿਆ ਜ਼ਿੰਮੇਵਾਰੀ ਦੇ ਦੇਵੇ, ਉਹ ਪਤਾ ਨਹੀਂ ਹੈ। ਤੁਸੀਂ ਦੇਖੋਗੇ, ਅਸੀਂ ਬੀਤੇ ਸਮੇਂ 'ਚ ਦੇਖਿਆ ਕਿ ਸਾਡੇ ਜਿਹੜੇ ਮੁੱਖ ਮੰਤਰੀ ਬਣੇ ਨੇ, ਜੋ ਕਈ ਸਾਡੇ ਐਸੇ ਨੇਤਾ ਨੇਤਾ ਨੇ ਜੋ ਪਹਿਲੀ ਪਹਿਲੀ ਵਾਰ ਜਿੱਤੇ ਔਰ ਬੜੇ ਬੜੇ ਅਹੁਦਿਆਂ ਤੇ, ਮੁੱਖ ਮੰਤਰੀ ਦੇ ਅਹੁਦਿਆਂ ਤੇ ਬਣ ਗਏ। ਭਾਰਤੀ ਜਨਤਾ ਪਾਰਟੀ ਨੇ ਮੈਨੂੰ ਦੋ ਵਾਰ ਜਨਰਲ ਸਕੱਤਰ ਬਣਾਇਆ। ਸਾਡੇ ਰਾਜਵਿੰਦਰ ਸਿੰਘ ਲੱਕੀ ਜੀ ਜ਼ਿਲ੍ਹਾ ਪ੍ਰਧਾਨ ਜੀ ਮੌਜੂਦਾ, ਬਹੁਤ ਹੀ ਸਾਡੇ ਐਨਰਜੈਟਿਕ ਲੀਡਰ ਨੇ। ਅ ਮੋਹਿਤ ਜੀ, ਮੈਂ ਕਿਆ ਕੀਤਾ, ਕਿ ਕੋਈ ਸੰਗਠਨ ਦੇ ਵਿੱਚ ਮੈਂ ਨਹੀਂ ਚੱਲਦਾ ਕਿ ਮੈਂ ਕਿਆ ਕੀਤਾ। ਜੋ ਭਾਰਤੀ ਜਨਤਾ ਪਾਰਟੀ ਸੰਗਠਨ ਹੈ, ਉਹਦੇ ਵਿੱਚ ਅਸੀਂ ਕੀ ਕੀਤਾ ਜਾਂ ਅਸੀਂ ਕੀ ਕਰ ਰਹੇ ਹਾਂ। ਅਸੀਂ ਦਾ ਮਤਲਬ ਇੱਕ ਕਾਰਜਕਰਤਾ ਸਿਰਫ ਇੱਕ ਕਾਰਜਕਰਤਾ, ਉਹ ਪੂਰੇ ਸੰਗਠਨ ਦੇ ਨਾਲ ਰਲ ਕੇ ਕੰਮ ਕਰ ਰਿਹਾ ਹੈ।
ਜੀ।
ਸਾਡੇ ਇਸ ਹਲਕੇ ਦੇ ਵਿੱਚ ਬਹੁਤ ਪਾਰਟੀ ਦੁਆਰਾ ਕੰਮ ਕੀਤੇ ਜਾ ਰਹੇ, ਉਹ ਜੋ ਕਿ ਸਾਡੇ ਸਾਰੇ ਕਲੈਕਟਿਵ ਐਫਰਟ ਜਿਹਨੂੰ ਕਹਿ ਸਕਦੇ, ਪਾਰਟੀ ਸਾਰੇ ਯੂਨਾਈਟ ਹੋ ਕੇ, ਇਕੱਠੇ ਹੋ ਕੇ ਸਾਰੇ ਕਾਰਜਕਰਤਾ ਉਸ ਨੂੰ ਕੰਮ ਨੂੰ ਕਰ ਰਹੇ। ਇਸ ਲਈ ਮੈਂ ਮੋਹਿਤ ਜੀ ਇਹ ਕਹਿਣਾ ਚਾਹੂੰਗਾ ਕਿ ਸੰਗਠਨ ਲਈ ਮੈਂ ਕੁਝ ਨਹੀਂ ਕੀਤਾ, ਸਾਡੇ ਸੰਗਠਨ ਨੇ, ਸਾਡੇ ਉੱਚ ਅਧਿਕਾਰੀਆਂ ਨੇ ਸਾਨੂੰ ਨਾਲ ਰਲਾ ਕੇ ਜਾਂ ਅਸੀਂ ਉਹਨਾਂ ਦੇ ਨਾਲ ਰਲ ਕੇ, ਅਸੀਂ ਸਾਰਿਆਂ ਨੇ ਰਲ ਕੇ ਸੰਗਠਨ ਲਈ ਜਿੱਥੇ ਤੱਕ ਅਸੀਂ ਕਰ ਸਕਦੇ ਸੀ, ਜਿੰਨਾ ਸਾਡਾ ਜ਼ੋਰ ਸੀ, ਉਸ ਤੋਂ ਵੱਧ ਹੋ ਕੇ ਅਸੀਂ ਸੰਗਠਨ ਲਈ ਕੰਮ ਕੀਤਾ। ਜੇ ਮੈਂ ਕਹਾਂ ਕਿ ਮੈਂ ਕੁਝ ਕੀਤਾ, ਮੈਂ ਤੁਹਾਨੂੰ ਸੱਚੀ ਕਹਿਣਾ ਚਾਹੁੰਦਾ ਕਿ ਵੀ ਮੈਂ ਕੁਝ ਨਹੀਂ ਪਾਰਟੀ ਲਈ ਕੀਤਾ, ਅਸੀਂ ਸਾਰਿਆਂ ਨੇ ਰਲ ਕੇ ਪਾਰਟੀ ਲਈ ਕੀਤਾ। ਇੱਕ ਆਪਣੇ ਪ੍ਰੋਫੈਸ਼ਨਲ ਕਿੱਤੇ ਦੇ ਵਿੱਚ ਆ ਜਾਂਦਾ ਜਾਂ ਫਿਰ ਸਾਰਵਜਨਿਕ ਜੀਵਨ ਦੇ ਵਿੱਚ ਆ ਜਾਂਦਾ ਹੈ, ਤਾਂ ਉਸ ਦਾ ਨਿੱਜੀ ਸੁਭਾਅ, ਨਿੱਜੀ ਉਦਾਸੀ, ਨਿੱਜੀ ਖੁਸ਼ੀ ਉਹ ਸਭ ਖਤਮ ਹੋ ਜਾਂਦੀਆਂ।
ਹੂੰ
ਸਾਨੂੰ ਲੋਕਾਂ ਦੇ ਨਾਲ ਹਰ ਵਕਤ ਇੰਨੀ ਡੀਲਿੰਗ ਰਹਿੰਦੀ ਹੈ, ਚਾਹੇ ਉਹ ਪੋਲੀਟੀਕਲੀ ਹੋਵੇ, ਚਾਹੇ ਉਹ ਪ੍ਰੋਫੈਸ਼ਨਲੀ ਹੋਵੇ, ਕਿ ਸਾਨੂੰ ਉੱਧਰ ਸੋਚਣ ਦਾ ਸਮਾਂ ਹੀ ਨਹੀਂ ਮਿਲਦਾ ਕਿ ਅਸੀਂ ਖੁਸ਼ ਹੈ ਜਾਂ ਉਦਾਸ ਹੈ।
ਹੂੰ
ਅਸੀਂ ਹਰ ਵਕਤ ਸਮ ਰਹੀਦਾ, ਕਿਉਂਕਿ ਜਦ ਕੋਈ ਬੰਦਾ ਸਾਡੇ ਪਾਸ ਆਂਦਾ, ਸਾਤੋਂ ਕੁਝ ਲੈਣ ਨਹੀਂ ਆਂਦਾ, ਉਹ ਸਿਰਫ ਸਾਤੋਂ ਆਪਣੀ ਪਰੇਸ਼ਾਨੀ ਦੱਸਦਾ, ਸਾਤੋਂ ਹੱਲ ਲੈਣ ਆਂਦਾ ਹੈ।
ਹੂੰ
ਤੇ ਜਿਸ ਵੇਲੇ ਅਸੀਂ ਕਿਸੇ ਦੀ ਪਰੇਸ਼ਾਨੀ ਸੁਣੀ ਦੀ, ਅਗਰ ਸਾਨੂੰ ਕਿਸੇ ਟਾਈਮ ਵੇਲੇ ਕੋਈ ਪਰੇਸ਼ਾਨੀ ਆਂਦੀ ਵੀ ਹੈ, ਤਾਂ ਸਾਹਮਣੇ ਵਾਲੇ ਦੀ ਪਰੇਸ਼ਾਨੀ ਸੁਣ ਕੇ ਸਾਨੂੰ ਲੱਗਦਾ ਯਾਰ ਸਾਡੀ ਪਰੇਸ਼ਾਨੀ ਤਾਂ ਕੁਝ ਵੀ ਨਹੀਂ ਹੈ।
ਕੁਛ ਵੀ ਨਹੀਂ।
ਇਸ ਲਈ ਅਸੀਂ ਮੈਨੂੰ ਕਦੀ ਮੈਨੂੰ ਯਾਦ ਨਹੀਂ ਹੈ ਕਿ ਮੈਨੂੰ ਕਦੀ ਏਦਾਂ ਦਾ ਮਹਿਸੂਸ ਹੋਇਆ ਹੋਵੇ ਕਿ ਜੀ ਮੈਂ ਪਰੇਸ਼ਾਨ ਹੈ ਜੀ, ਯਾਰ ਮੈਂ ਕਿਸੇ ਦੇ ਨਾਲ ਗੱਲ ਨਹੀਂ ਕਰਨੀ ਚਾਹੂੰ। ਹਾਂ, ਜੇ ਕਦੀ ਪਰੇਸ਼ਾਨ ਹੋਵੇ ਤਾਂ ਕੁਝ ਖਾਣ ਲਈ ਬਾਹਰ ਤੋਂ ਸਾਡੇ ਬਥੇਰੇ ਅੱਛੇ ਅੱਛੇ ਇੱਥੇ ਚੀਜ਼ਾਂ ਖਾਣ ਨੂੰ ਬਣਦੀਆਂ, ਅਸੀਂ ਮੰਗਾ ਕੇ ਆਪਣਾ ਮਨ ਪਰਚਾ ਲਈਦਾ ਹੈ।
ਤੁਸੀਂ ਦੱਸਿਆ ਕਿ ਤੁਸੀਂ ਹਾਇਰ ਆਪਣੀ ਜੋ ਡਿਗਰੀ ਹੈਗੀ ਆ ਸ਼ਿਮਲਾ ਤੋਂ ਪੂਰੀ ਕੀਤੀ ਹੈ, ਤੁਸੀਂ ਐਡਵੋਕੇਟ ਦੇ ਪ੍ਰੋਫੈਸ਼ਨਲ ਦੇ ਵਿੱਚ ਤੁਸੀਂ ਗਏ, ਪਰ ਹੁਣ ਦੇ ਸਮੇਂ ਦੇ ਵਿੱਚ ਨੌਜਵਾਨ ਆਇਲਟਸ ਕਰਕੇ ਵਿਦੇਸ਼ਾਂ ਵੱਲ ਨੂੰ ਜਾਂਦੇ ਆ। ਹੁਣ ਅਜਿਹਾ ਕੁਝ ਨਹੀਂ ਹੁੰਦਾ ਹੈ ਕਿ ਘੱਟ ਹੀ ਐਡਵੋਕੇਟ ਦੇ ਪ੍ਰੋਫੈਸ਼ਨਲਿਜ਼ਮ ਵਿੱਚ ਜਾਂਦੇ ਹਨ, ਘੱਟ ਹੀ ਇੱਥੇ ਪੰਜਾਬ ਦੇ ਵਿੱਚ ਕੰਮ ਕਰਨਾ ਚਾਹੁੰਦੇ ਹਨ। ਨੌਜਵਾਨ ਹਮੇਸ਼ਾ ਵਿਦੇਸ਼ਾਂ ਵੱਲ ਨੂੰ ਰੁਖ ਕਰ ਰਹੇ ਹਨ, ਉਸ ਦਾ ਕਾਰਨ ਕੀ ਰਿਹਾ?
ਮੋਹਿਤ ਜੀ, ਇੱਕ ਇੰਗਲਿਸ਼ ਦੇ ਵਿੱਚ ਸੈਂਸ ਆਉਂਦੀ ਹੈ ਬ੍ਰੇਨ ਡਰੇਨ,
ਹੂੰ
ਕਿ ਸਾਡਾ ਹਿੰਦੁਸਤਾਨ ਦਾ ਬ੍ਰੇਨ ਡਰੇਨ ਹੋ ਰਿਹਾ ਕਿ ਬਾਹਰਲੇ ਲੋਕ ਉਹਨਾਂ ਨੂੰ ਕੌਡੀਆਂ ਦੇ ਭਾਅ, ਕੌਡੀਆਂ ਦੇ ਮੁੱਲ ਸਾਡਾ ਬਹੁਮੁੱਲਿਆ ਬ੍ਰੇਨ ਉੱਥੇ ਯੂਜ਼ ਹੋ ਰਿਹਾ ਹੈ।
ਹੂੰ
ਇੱਥੇ ਬਹੁਤ ਪੜ੍ਹੇ ਪੜ੍ਹੇ ਲਿਖੇ ਲੋਕ ਪ੍ਰੋਫੈਸ਼ਨਲ ਡਿਗਰੀਧਾਰੀ ਬਾਹਰ ਧੱਕੇ ਖਾਂਦੇ ਨੇ। ਕਹਿੰਦੇ ਹੁੰਦੇ ਕਿ ਜਦੋਂ ਅਸੀਂ ਥੋੜਾ ਸੌਖਾ ਪੈਸਾ, ਜਿਹਨੂੰ ਈਜ਼ੀ ਮਨੀ ਵੱਲ ਨੂੰ ਸਾਡਾ ਧਿਆਨ ਆ ਜਾਵੇ ਤਾਂ ਸਾਡੀ ਸੋਚ ਉਦਾਂ ਦੀ ਬਣ ਜਾਂਦੀ ਕਿ ਸ਼ਾਇਦ ਬਾਹਰ ਪਤਾ ਨਹੀਂ ਕਿ ਉੱਥੇ ਪੇੜਾਂ ਨੂੰ ਡਾਲਰ ਲੱਗਦੇ ਆ।
ਜੀ,
ਇਹ ਸਾਡੇ ਹਿੰਦੁਸਤਾਨ ਦੇ ਲਈ ਬਹੁਤ ਜੋ ਘੁਣ ਵਾਂਗੂ ਖਾ ਰਿਹਾ ਹੈ, ਜੋ ਬ੍ਰੇਨ ਦੇਖੋ ਕਿੰਨਾ ਬਹੁਮੁੱਲਿਆ ਬ੍ਰੇਨ, ਜੋ ਕੱਲ੍ਹ ਨੂੰ ਸਾਇੰਟਿਸਟ ਬਣ ਸਕਦਾ, ਬਹੁਤ ਬੜਾ ਇੰਜੀਨੀਅਰ ਬਣ ਸਕਦਾ, ਬਾਹਰ ਕੋਈ ਸੁਪਰ ਮਾਰਕੀਟ ਤੇ ਲੱਗਿਆ ਵਾ, ਕੋਈ ਪੈਟਰੋਲ ਪੰਪਾਂ ਤੇ ਲੱਗਿਆ ਵਾ।
ਹੂੰ
ਹੋ ਸਕਦਾ ਕਿ ਦਸ ਕੁ ਪਰਸੈਂਟ ਲੋਕ ਉੱਥੇ ਅੱਛੀ ਜੌਬ ਤੇ ਆ ਜਾਣ, ਪਰ ਮੈਨੂੰ ਨਹੀਂ ਲੱਗਦਾ ਕਿ ਬਹੁਤ ਲੋਕ ਸਾਡੇ ਉੱਥੇ ਕਿਸੇ ਅੱਛੀ ਪੋਸਟਾਂ ਤੇ। ਹਾਂ, ਹੋ ਸਕਦਾ ਕਿ ਉਹ ਵੱਧ ਪੈਸਾ ਕਮਾ ਲੈਂਦੇ ਹੋਣ,
ਹੂੰ
ਪਰ ਉਹਨਾਂ ਦਾ ਪੈਸਾ, ਜਿਵੇਂ ਕਹਿੰਦੇ ਕਿ ਅਸੀਂ ਖੂਹ ਦੀ ਮਿੱਟੀ ਖੂਹ ਨੂੰ ਲਾਉਂਦੇ, ਉੱਥੇ ਦਾ ਪੈਸਾ ਪਈ ਉੱਥੇ ਹੀ ਹੈ, ਲੱਗ ਜਾਂਦਾ। ਤੇ ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਵੀ ਇੱਥੇ ਬਹੁਤ ਜੌਬ ਓਪਰਚੁਨਿਟੀਜ਼ ਹੈਗੀਆਂ ਹੈ। ਅਸੀਂ ਨੌਕਰੀ ਨੂੰ ਹੀ ਨੌਕਰੀ ਨੂੰ ਹੀ ਅਸੀਂ ਕੇਵਲ ਮੁੱਖ ਰੱਖ ਕੇ ਨਾ ਚੱਲੀਏ। ਸਾਡੇ ਬਹੁਤ ਲੱਖਾਂ ਕਿੱਤੇ ਹੈ। ਅਸੀਂ ਸੋਸ਼ਲ ਮੀਡੀਆ ਤੇ ਮੀਡੀਆ ਤੇ ਅਖਬਾਰਾਂ 'ਤੇ ਦੇਖਦੇ ਹਾਂ ਕਿ ਬਹੁਤ ਛੋਟੇ ਛੋਟੇ ਕੰਮ ਸ਼ੁਰੂ ਕਰਕੇ ਲੋਕਾਂ ਨੇ ਵਧੀਆ ਵਧੀਆ ਨੌਕਰੀਆਂ ਨਾਲੋਂ ਵੱਧ ਕਮਾ ਲਏ ਹੈਗੇ। ਤੇ ਮੈਂ ਲੋਕਾਂ ਨੂੰ ਕਹੂੰਗਾ ਕਿ ਭਈ ਜਿਹੜਾ ਤੁਸੀਂ ਇੱਥੇ ਲੱਖਾਂ ਰੁਪਏ ਪਹਿਲਾਂ ਆਈਲਟਸ ਕਰਨੇ ਤੇ ਲਾਣੇ, ਆਈਲਟਸ ਕਰਨੇ ਤੇ ਲਾਣੇ ਹੈਗੇ, ਜਾਂ ਜੋ ਹੋਰ ਇੱਕ ਹੋਰ ਪੀਟੀਏ ਕਿਆ ਜੋ ਵੀ ਕਹਿੰਦੇ ਹੈ, ਹਾਂ ਪੀਟੀਏ ਕਰਦੇ, ਜਾਂ ਜੋ ਵੀ ਬਾਹਰ ਜਾਣ ਦੇ ਜੋ ਵੀ ਅਸੀਂ ਟੈਸਟ ਦਿੰਦੇ ਉਹਨਾਂ ਨੂੰ ਛੱਡਦੇ, ਉਹ ਫਿਰ ਬਾਹਰ ਜਾਣ ਦੇ ਲਈ ਅਸੀਂ ਲੱਖਾਂ ਰੁਪਏ ਲਾਉਂਦੇ।
ਪੀਟੀ ਪੀਟੀਏ।
ਅਸੀਂ ਕਿੰਨੇ ਸਕੀਮ, ਕੱਲ ਮੇਰੇ ਪਾਸ ਇੱਕ ਕੋਈ ਕਲਾਇੰਟ ਆਇਆ ਸੀਗਾ, ਉਹ ਮੇਰੇ ਤੋਂ ਪੁੱਛ ਰਿਹਾ ਸੀ, ਕਹਿੰਦਾ ਭਾਈ ਸਾਨੂੰ ਵਿਦੇਸ਼ ਭੇਜਣ ਦੇ ਨਾਂ ਤੇ ਸਾਡੇ ਨਾਂ ਤੇ ਸਾਢੇ ਬਾਰਾਂ ਲੱਖ ਦੀ ਠੱਗੀ ਮਾਰ ਲਈ, ਅਸੀਂ ਆਪਣੇ ਰਿਸ਼ਤੇਦਾਰਾਂ ਤੋਂ ਪੈਸਾ ਫੜੇ। ਉਹ ਭਾਈ ਜੇ ਤੁਸੀਂ ਸਾਢੇ ਬਾਰਾਂ ਲੱਖ ਦੇ ਵਿੱਚ ਇੱਕ ਆਪਣਾ ਛੋਟਾ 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 ਜਿਹਾ ਫੂਡ ਸਟਾਲ ਵੀ ਲਗਾ ਲੈਂਦੇ ਹੈਗੇ, ਤਾਂ ਤੁਸੀਂ ਉਹ ਸਾਢੇ ਬਾਰਾਂ ਲੱਖ ਸਾਲ ਨਹੀਂ ਤਾਂ ਦੋ ਸਾਲ ਦੇ ਵਿੱਚ ਆਪਣਾ ਕਵਰ ਕਰਕੇ ਆਪਣੇ ਘਰ ਦੀ ਰੋਟੀ ਘਰ 'ਚ ਖਾਓਗੇ, ਤਸੱਲੀ ਬਖਸ਼ ਤੁਸੀਂ ਆਪਣਾ ਆਪਣਾ ਔਰ ਆਪਣੇ ਘਰਦਿਆਂ ਦਾ ਪੇਟ ਭਰ ਸਕਦੇ ਆ। ਤੁਸੀਂ ਸਵੇਰ ਨੂੰ ਘਰ ਤੋਂ ਖਾ ਕੇ ਜਾਓ, ਦੁਪਹਿਰ ਦੀ ਰੋਟੀ ਨਾਲ ਲੈ ਕੇ ਜਾਓ, ਸ਼ਾਮ ਨੂੰ ਘਰ ਆ ਕੇ ਖਾਓ। ਘੱਟੋ ਘੱਟ ਤੁਹਾਡੇ ਕੋਲ ਪੈਸਾ ਬਾਹਰ ਨਾਲੋਂ ਦਸ ਵੀਹ ਹਜ਼ਾਰ ਘੱਟ ਹੋਊਗਾ, ਲੇਕਿਨ ਮਨ ਦੀ ਤਸੱਲੀ ਤਾਂ ਹੈ।
ਭਾਜਪਾ ਦੇ ਵਿੱਚ ਤੁਸੀਂ ਜਨਰਲ ਸਕੱਤਰ ਹੋ, ਮੈਂ ਦੁਬਾਰਾ ਰਿਪੀਟ ਕਰਦਾ ਹਾਂ ਕਿ ਭਾਜਪਾ ਦੀ ਕਿਹੜੀ ਕਿਹੜੀ ਸਕੀਮਾਂ ਪੰਜਾਬ ਦੇ ਵਿੱਚ ਇਸ ਵੇਲੇ ਹੈਗੀਆਂ ਆ?
ਦੇਖੋ, ਭਾਜਪਾ ਦੀਆਂ ਤਕਰੀਬਨ ਤਕਰੀਬਨ ਹੁਣ ਤੱਕ ਦੋ ਸੌ ਤਰਤਾਲੀ ਤੋਂ ਵੱਧ ਸਕੀਮਾਂ ਐਸੀਆਂ ਹੈ ਜੋ ਸਮਾਜ ਦੇ ਵਿੱਚ ਜੋ ਆਮ ਲੋਕਾਂ ਨੂੰ ਘਰ ਘਰ ਜਾ ਕੇ ਬੈਨੀਫਿਟ ਦੇ ਰਹੇ ਹਨ।
ਹੂੰ
ਹੁਣ ਮੋਹਿਤ ਜੀ, ਇੱਥੇ ਇੱਕ ਬਹੁਤ ਬੜਾ ਪੋਲੀਟੀਕਲ ਇਸ਼ੂ ਆ ਜਾਂਦਾ, ਜਿਹਨੂੰ ਕਹਿੰਦੇ ਕਿ ਅਸੀਂ ਰਾਜਨੀਤਿਕ ਦੁਸ਼ਭਾਵ ਰੱਖ ਕੇ ਜਿਸ ਵੇਲੇ ਸਾਡੀ ਪ੍ਰਦੇਸ਼ ਦੀਆਂ ਸਰਕਾਰਾਂ ਕੰਮ ਕਰਦੀਆਂ ਨੇ, ਤਾਂ ਸਾਡੇ ਤਾਂ ਤੁਸੀਂ ਤੁਹਾਨੂੰ ਆਪ ਪਤਾ ਹੈ ਕਿ ਸਾਡੇ ਤਾਂ ਆਯੁਸ਼ਮਾਨ ਸਕੀਮ ਚੱਲਦੀ ਚੱਲਦੀ ਬੰਦ ਕਰ ਦਿੱਤੀ ਸੀਗੀ ਜੀ।
ਜੀ, ਹੂੰ
ਆਯੁਸ਼ਮਾਨ, ਜਿਨ੍ਹਾਂ ਨੂੰ ਇਹਨਾਂ ਨੇ ਮੁਹੱਲਾ ਕਲੀਨਿਕ ਦਾ ਨਾਮ ਦਿੱਤਾ, ਜੋ ਕਿ ਸੈਂਟਰ ਸਕੀਮ ਦੇ ਆਯੁਸ਼ਮਾਨ ਆਰੋਗਯ ਕੇਂਦਰ ਸੀਗੇ ਜੀ। ਇੰਨੀਆਂ ਸਕੀਮਾਂ ਕਿਸਾਨਾਂ ਦੇ ਲਈ, ਸਾਨੂੰ ਸਿਰਫ ਇਹੀ ਪਤਾ ਹੈ ਜੀ ਕਿਸਾਨ ਨਿਧੀ ਆਉਂਦੀ ਹੈ, ਕਿਉਂਕਿ ਡੀਬੀਟੀ ਹੈ, ਡਾਇਰੈਕਟ ਬੈਨੀਫਿਟ ਟ੍ਰਾਂਸਫਰ ਹੋ ਰਿਹਾ, ਤਾਂ ਪਤਾ ਹੈ। ਲੱਖਾਂ ਸਕੀਮਾਂ ਸਾਨੂੰ ਫਰਟੀਲਾਈਜ਼ਰ ਦੇ ਉੱਪਰ ਕਿੰਨੀ ਸਾਡੀ ਰਿਬੇਟ ਹੈ, ਘਰ ਘਰ ਸਕੀਮਾਂ ਸਾਡੀਆਂ ਚੱਲ ਰਹੀਆਂ, ਲੇਕਿਨ ਸਾਡੀ ਪੰਜਾਬ ਸਰਕਾਰ ਨੇ, ਮੌਜੂਦਾ ਸਰਕਾਰ ਨੇ ਉਹਨਾਂ ਸਕੀਮਾਂ ਨੂੰ ਲੋਕਾਂ ਤੱਕ ਆਉਣ ਹੀ ਨਹੀਂ ਦਿੱਤਾ। ਤੁਹਾਨੂੰ ਯਾਦ ਹੋਵੇਗਾ ਕਿ ਦੋ ਹਜ਼ਾਰ ਚੌਵੀ ਦੇ ਚੋਣਾਂ ਤੋਂ ਪਹਿਲਾਂ ਭਾਜਪਾ ਵੱਲ ਤੋਂ ਜਿਹੜੀ ਸਕੀਮਾਂ ਦੀਆਂ ਵੈਨਾਂ ਚਲਾਈਆਂ ਜਾ ਰਹੀਆਂ ਸੀਗੀਆਂ, ਉਸ ਵੈਨ ਦੇ ਨਾਲ, ਪਬਲਿਸਿਟੀ ਵੈਨ ਦੇ ਨਾਲ ਕਮ ਸੇ ਕਮ ਸਤਾਰਾਂ ਤੋਂ ਅਠਾਰਾਂ ਐਸੀਆਂ ਸਕੀਮਾਂ ਦੇ ਤੁਹਾਨੂੰ ਡੋਰ ਆਪਣੇ ਤੁਹਾਡੇ ਘਰ ਡੋਰ ਟੂ ਡੋਰ ਜਿਹੜੀ ਪ੍ਰੋਵਾਈਡ ਕਰਾਉਣ ਲਈ ਸਕੀਮ ਗੱਡੀਆਂ ਚੱਲਣੀਆਂ ਸੀ। ਲੇਕਿਨ ਪੰਜਾਬ ਸਰਕਾਰ ਨੇ, ਉਸ ਵੇਲੇ ਦੀ ਮੌਜੂਦਾ ਭਗਵੰਤ ਮਾਨ ਸਰਕਾਰ ਨੇ, ਆਪਦਾ ਸਰਕਾਰ ਨੇ ਉਹ ਸਕੀਮਾਂ ਸਾਡੀਆਂ ਚੱਲਣ ਨਹੀਂ ਦਿੱਤੀਆਂ।
ਫਿਰ ਵੀ ਜਿਸ ਵੇਲੇ ਰੋਸ ਮੁਜ਼ਾਹਰੇ ਹੋਏ ਤਾਂ ਕੱਲ- ਕੱਲੀ ਕੇਵਲ ਉਹ ਪਬਲਿਸਿਟੀ ਵੈਨ ਚੱਲੀ, ਜਿਹਦੇ ਪਰ ਕੇਵਲ ਲਿਖਿਆ ਜਾਂਦਾ ਸੀ ਕਿ ਮੋਦੀ ਸਾਹਿਬ ਨੇ ਇਹ ਸਕੀਮਾਂ ਚਲਾਈ। ਉਹ ਤਾਂ ਭਾਈ ਸਾਰਿਆਂ ਨੂੰ ਪਤਾ ਕਿ ਮੋਦੀ ਸਾਹਿਬ ਨੇ ਸਾਰੀਆਂ ਸਕੀਮਾਂ ਚਲਾਉਂਦੇ, ਲੇਕਿਨ ਪੰਜਾਬ ਸਰਕਾਰ ਉਹਨਾਂ ਸਕੀਮਾਂ ਨੂੰ ਪਹੁੰਚਣ ਨਹੀਂ ਦੇ ਰਹੀ। ਲੇਕਿਨ ਤੁਸੀਂ ਚਿੰਤਾ ਨਾ ਕਰੋ, ਅਹ ਮੈਂ ਪੰਜਾਬੀਆਂ ਨੂੰ ਤੁਹਾਡੇ ਚੈਨਲ ਦੇ ਥਰੂ ਦੱਸਣਾ ਚਾਹੁੰਦਾ ਕਿ ਜਿਹੜੀ ਸੈਂਟਰ ਦੀ ਸਰਕਾਰ ਹੈ, ਉਹ ਪੰਜਾਬ ਨੂੰ ਪੰਜਾਬ ਨੂੰ ਜਿੰਨਾ ਪਿਆਰ ਕਰਦੀ ਹੈ, ਉਨੀ ਅੱਜ ਤੱਕ ਕਿਸੇ ਕੇਂਦਰ ਸਰਕਾਰ ਨੇ ਪੰਜਾਬ ਨੂੰ ਪਿਆਰ ਨਹੀਂ ਕੀਤਾ। ਪੰਜਾਬ ਦੇ ਲਈ ਜਿੰਨੀ ਕੰਸਰਨ ਹੈਗੀ ਹੈ ਅਹ ਕੇਂਦਰ ਸਰਕਾਰ, ਅੱਜ ਤੱਕ ਕਿਸੇ ਸੈਂਟਰ ਸਰਕਾਰ ਨੇ ਪੰਜਾਬ ਨੂੰ ਤਵੱਜੋ ਨਹੀਂ ਦਿੱਤੀ। ਬੇਸ਼ੱਕ ਬੇਸ਼ੱਕ ਪੰਜਾਬ ਦਾ ਇੱਕ ਪੰਜਾਬੀ ਪ੍ਰਧਾਨ ਮੰਤਰੀ ਰਿਹਾ, ਲੇਕਿਨ ਪੰਜਾ- ਉਹਨਾਂ ਨੇ ਪੰਜਾਬ ਨੂੰ ਤਵੱਜੋ ਨਹੀਂ ਦਿੱਤੀ ਜਿੰਨੀ ਭਾਰਤ ਮਾਂ ਦੇ ਲਾਲ ਭਾਈ ਨਰਿੰਦਰ ਭਾਈ ਮੋਦੀ ਪੰਜਾਬ ਨੂੰ ਤਵੱਜੋ ਦੇ ਰਹੇ। ਉਹ ਪੰਜਾਬੀਆਂ ਨਾਲ ਦਿਲੋਂ ਪਿਆਰ ਕਰਦਾ ਹੈ ਔਰ ਆਪਣੀ ਸਕੀਮਾਂ, ਤੁਸੀਂ ਚਿੰਤਾ ਨਾ ਕਰੋ, ਮੋਦੀ ਜੀ ਦੀਆਂ ਸਕੀਮਾਂ ਭਾਰਤੀ ਜਨਤਾ ਪਾਰਟੀ ਘਰ ਘਰ ਲੈ ਕੇ ਜਾਵੇਗੀ ਔਰ ਲੋਕ ਆਪਣੇ ਮੂੰਹੋਂ, ਮੋਹਿਤ ਜੀ, ਮੈਂ ਤੁਹਾਨੂੰ ਗਰੰਟੀ ਦਿੰਦਾ, ਲੋਕ ਆਪਣੇ ਮੂੰਹੋਂ ਕਹਿਣਗੇ ਕਿ ਜੋ ਸਾਡੇ ਲਈ ਅਹ, ਮੋਦੀ ਜੀ ਨੇ ਕੀਤਾ, ਉਹ ਅੱਜ ਤੱਕ ਹੋਰ ਕਿਸੇ ਸਰਕਾਰ ਨੇ ਨਹੀਂ ਕੀਤਾ। ਹੁਣ ਅਸੀਂ ਇਸ ਵਾਰ
ਅੰਮ੍ਰਿਤਸਰ ਪੁਲਿਸ ਨੇ ਹੈਰੋਇਨ ਦੇ ਨਾਲ ਕੀਤਾ ਕਾਬੂ। ਮੁਲਜ਼ਮਾਂ ਕੋਲੋਂ ਨੌਂ ਸੌ ਗ੍ਰਾਮ ਦੇ ਕਰੀਬ ਹੈਰੋਇਨ ਹੋਈ।